ਫ਼ਿਰੋਜ਼ਪੁਰ 'ਚ ਨਸ਼ੇ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਨਸ਼ੇ ਦੇ ਕਾਰਨ ਮੌਤਾਂ ਦੇ ਅੰਕੜੇ 'ਚ ਲਗਾਤਾਰ ਵਾਧਾ ਹੋ ਰਿਹਾ ਹੈ। ਬੇਸ਼ੱਕ ਪੁਲਿਸ ਦੇ ਵੱਲੋਂ ਨਸ਼ਿਆਂ ਤੇ ਸਿਕੰਜਾ ਕੱਸਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਨਸ਼ਾ ਖਤਮ ਨਹੀਂ ਹੋ ਰਿਹਾ, ਸਗੋਂ ਪੰਜਾਬ ਦੀ ਨੌਜਵਾਨ ਪੀੜ੍ਹੀ ਜ਼ਰੂਰ ਖਤਮ ਹੋ ਰਹੀ ਹੈ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਗੋਲਬਾਗ ਕਸਬੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਸ ਦਾ ਲੜਕਾ ਸ਼ੇਰ ਸਿੰਘ, ਉਮਰ ਕਰੀਬ ਅਠਾਈ ਸਾਲ, ਜੋ ਕਿ ਨਸ਼ੇ ਦਾ ਆਦੀ ਸੀ ਅਤੇ ਨਸ਼ੇ ਦੇ ਟੀਕੇ ਲਗਾਉਂਦਾ ਸੀ ਅਤੇ ਉਸ ਦੀ ਸਿਹਤ ਵਿਗੜਨ ਤੇ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ, ਪਰ ਜਿੱਥੇ ਉਸ ਦੀ ਮੌਤ ਹੋ ਗਈ ਹੈ। ਇਸ ਦੇ ਨਾਲ ਹੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਅਤੇ ਰੋਕਣ ਵਾਲਾ ਵੀ ਕੋਈ ਨਹੀਂ ਹੈ। ਸਭ ਕੁਝ ਜਾਣਦੇ ਹੋਏ ਵੀ ਪੁਲਿਸ ਮੂਕ ਦਰਸ਼ਕ ਬਣੀ ਹੋਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਮੰਗ ਕੀਤੀ ਹੈ ਕਿ ਨਸ਼ਿਆਂ ਤੇ ਪਾਬੰਦੀ ਲਗਾਈ ਜਾਵੇ।
ਗਿੰਦਰ।
ਕਿੱਥੋਂ ਦਾ ਰਹਿਣ ਵਾਲੇ ਤੁਸੀਂ?
ਅਸੀਂ ਗੋਲ ਬਾਗ ਦੇ ਰਹਿਣ ਵਾਲੇ।
ਕੀ ਅੱਜ ਜਿਹੜੇ ਮੁੰਡੇ ਦੀ ਡੈਥ ਹੋਈ, ਕਿਸ ਕਰਕੇ ਹੋਈ
ਘਰੇ ਇਹ ਟੀਕੇ ਲਾਉਂਦਾ ਸੀ, ਟੀਕੇ ਲਾਉਂਦਾ ਸੀ, ਨਸ਼ਾ ਲਿਆ ਲਿਆ ਕੇ, ਜੇ ਨਹੀਂ ਦਾ ਦੇਂਦੀ ਤੇ ਮਾਰਦਾ ਕੁੱਟਦਾ ਸੀ।
ਹੈ? ਕਿੰਨੀ ਉਮਰ ਸੀ ਮੁੰਡੇ ਦੀ? ਵਿਆਹ ਸੀਗਾ ਹੈ?
ਨਹੀਂ।
ਉਮਰ ਕਿੰਨੀ?
ਉਮਰ ਅਠਾਈ ਕੁ ਸਾਲਾਂ ਦਾ ਏ।
ਕੀ ਕੀ ਨਾਂ ਕੀ ਸੀਗਾ?
ਸ਼ੇਰ ਸਿੰਘ।
ਇਹ ਕਿਸ ਤਰ੍ਹਾਂ ਦਾ ਨਸ਼ਾ ਉੱਥੇ ਵਿਕਦਾ ਸੀ ਜਿਹੜਾ ਨਸ਼ੇ ਕਰਦੇ ਸੀਗੇ?
ਬਹੁਤ ਜ਼ਿਆਦਾ ਸਿੱਖ ਵਾਲੀ ਬਸਤੀ ਦੇ ਵਿੱਚ ਵੀ।
ਕਿਸ ਤਰ੍ਹਾਂ ਦਾ ਨਸ਼ਾ ਕਰਦਾ ਸੀ?
ਚਿੱਟਾ।
ਚਿੱਟਾ।
ਅਹ
ਸਰਕਾਰ ਤਾਂ ਕਹਿੰਦੀ ਖਤਮ ਕਰਤਾ ਬਿਲਕੁਲ ਹੀ।
ਇਹ ਨਹੀਂ ਖਤਮ ਹੁੰਦਾ, ਹਾਏ।
ਨਸ਼ਾ ਨਹੀਂ ਖਤਮ ਹੁੰਦਾ ਬਿਲਕੁਲ।
ਇਹ ਨਹੀਂ ਖਤਮ ਹੁੰਦਾ, ਪੀੜ੍ਹੀ ਖਤਮ ਹੋ ਜੂ ਤੇ ਨਹੀਂ ਹੁੰਦਾ। ਹਾਏ ਹਾਏ।
ਹੁਣ ਕੀ ਕਹਿਣਾ ਸਰਕਾਰ ਨੂੰ, ਕੀ ਅਪੀਲ ਕਰਦੇ ਜੀ?
ਹਾਏ, ਕੀ ਫੀਲ ਕਰਨਾ, ਮੇਰਾ ਇੱਕੋ ਇੱਕ ਬੱਚਾ ਵੀ ਖਤਮ ਹੋ ਗਿਆ ਏ। ਗਰੀਬਣੀ ਹੈਗੀ, ਤਿੰਨ ਕੁੜੀਆਂ, ਮੈਂ ਕਿਰਾਏ ਤੇ ਰਹਿੰਦੀ ਆ। ਹਾਏ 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 ਹਾਏ।
ਇੱਕ ਮੁੰਡਾ ਲੈ ਕੇ ਆਉਂਦੇ ਨੇ, ਪੀਣ ਲੱਗ ਪਿਆ, ਘਰ ਸੁਣੀ ਨਹੀਂ। ਕੁੜੀਆਂ ਨੇ ਨਿੱਕੇ ਨਿੱਕੇ ਵਿਆਹ ਤੀਆਂ।
ਕਿੰਨੇ ਬੱਚੇ ਸੀ ਇਹਨਾਂ ਦੇ?
ਇਹ ਤਿੰਨ ਗੁੱਡੀਆਂ, ਇੱਕ ਇਹੋ ਕਾਕਾ।
ਨਸ਼ਾ ਕਿੱਦਾਂ, ਕਿਸ ਤਰ੍ਹਾਂ ਮਿਲਦਾ?
ਚਿੱਟਾ ਚਿੱਟਾ ਵਧਾਤਾ ਸਾਡੇ ਤਾਂ ਪਿੰਡਾਂ 'ਚ ਅੰਨੀ ਹੋਈ ਪਈ ਹੈ, ਮੁੰਡਾ ਕੋਈ ਰਹਿ ਹੀ ਨਹੀਂ ਗਿਆ।
ਮਾਵਾਂ ਦੇ ਪੁੱਤ ਜਿਹੜੇ ਨਸ਼ੇ ਕਰਕੇ ਜਾ ਰਹੇ ਨੇ, ਕੀ ਕਾਰਨ?
ਮਾਵਾਂ ਦਾ ਪੁੱਤ ਰਹਿ ਹੀ ਨਹੀਂ ਗਿਆ ਸਾਡੇ ਪਾਸ ਤਾਂ ਸਰਕਾਰ ਹੀ ਕੋਈ ਨਹੀਂ। ਅਸੀਂ ਆਪ ਫੜਾਉਣੇ ਪਿੰਡਾਂ ਦੇ ਪਿੰਡ, ਕਿਤੇ ਪੁਲਿਸ ਛੱਡ ਦਿੰਦੀ ਪੈਸੇ ਲੈ ਕੇ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਨਸ਼ੇ ਵਾਲਿਆਂ ਤੇ?
ਨਾ ਨਾ, ਬੜੇ ਦੁੱਖ।
ਕੀ ਢੰਡੋਰਾ ਫਿਰ ਪਿੱਟਿਆ ਜਾ ਰਿਹਾ, ਕਿਸ ਤਰ੍ਹਾਂ ਦੇ?
ਮੇਰੇ ਤਾਂ ਆਪ ਦੋ ਖਾਂਦੇ, ਅਸੀਂ ਕੀ ਕਰਕੇ ਨੀਰਾ ਨੇ ਪਾਲੇ, ਉਹ ਦੋ ਖਾਈ ਜਾਂਦੇ।
ਇਹ ਮੁੰਡਾ ਕਿੰਨੀ ਉਮਰ ਸੀ?
ਢਾਈ ਸਾਲ ਦੀ, ਢਾਈ ਸਾਲ ਦਾ ਧੱਕੇ ਥੋੜੇ ਖਾਂਦਾ।
ਵਿਆਹ ਸੀਗਾ?
ਵਿਆਹਿਆ ਹੀ ਕਰੋ, ਚਲੀ ਗਈ, ਮੁੜ ਕੇ ਕਿੱਥੋਂ ਵਿਆਹੁਣਾ ਸੀ ਜਦੋਂ ਇਹ ਜ਼ਿਆਦਾ ਹੀ ਵੱਧ ਗਿਆ।
ਨਸ਼ੇ ਕਰਕੇ ਛੱਡਿਆ ਨੇ ਘਰ ਵਾਲੀ ਨੇ?
ਨਸ਼ੇ ਕਰਕੇ ਕੀ ਹੋਰ ਕਰ ਆਹ ਤੇ ਕੀ ਕਰਦੀ ਫਿਰ ਰੰਡੀ ਰਨ ਅੱਗੇ ਮਸਾਂ ਕਿਰਾਏ ਤੇ ਰਹਿੰਦੀ, ਅਗਲੀ ਕੀ ਕਰਦੀ? ਅਗਲੀ ਗਈ ਛੱਡ ਕੇ।
ਹੂੰ ਹੂੰ ਹੂੰ
ਨਹੀਂ ਤੇ ਆਦਮੀ ਐਡਾ ਸੋਹਣਾ ਮੁੰਡਾ ਸੀ, ਕਿਤੇ ਛੱਡਣ ਨੂੰ ਜੀ ਕਰਦਾ?
ਟੀਕੇ ਟੀਕੇ ਵੀ ਲਾਉਂਦੇ।
ਦਾਦਿਆਂ ਦਾ ਹੈ, ਦਾਦੇ ਨੇ ਸਭ ਕੁਛ ਹੀ ਕਰੀ ਜਾਂਦਾ। ਉਹ ਮੈਂ ਦਾਦੇ ਨੇ
ਹੁਣ ਕੀ ਸਰਕਾਰ ਸਰਕਾਰ ਤੋਂ ਕੀ ਅਪੀਲ ਕਰਨਾ ਚਾਹੋਗੇ ਨਸ਼ੇ?
ਤੁਰੀ ਵੱਜਦੀ ਸੀ ਇਹਨਾਂ ਦੀ। ਅਸੀਂ ਤਾਂ ਰੋਨੇ ਆ ਵੀ ਸਾਨੂੰ ਮਾਰਦੇ ਮਾਵਾਂ ਨੂੰ।
ਮਾ ਮਾਵਾਂ ਦੇ ਪੁੱਤ ਕਿੰਨੇ ਕੁ ਜਾ ਚੁੱਕੇ ਨੇ?
ਪਤਾ ਨਹੀਂ ਦਿਹਾੜੀ 'ਚ ਕਿੰਨੇ ਆਉਂਦੇ ਤੇ ਰੋਈਦਾ ਕੁੱਟ ਕੁੱਟ ਮਾਂ ਪਿਓ ਨੂੰ ਮਾਰ ਕੇ ਪੈਸੇ ਲੈ ਕੇ ਖਾਂ ਜਾਂਦੇ। ਇਹ ਤਾਂ ਐਂ ਵੀ ਕਹਿੰਦੇ ਆ ਜਿਵੇਂ ਲੋਕਾਂ ਦੁਕਾਨਾਂ ਪਾਈਆਂ ਨੇ ਸੌਦੇ ਦੀਆਂ, ਪਿੰਡਾਂ 'ਚ ਇਸ ਤਰ੍ਹਾਂ ਦੁਕਾਨਾਂ ਪਈਆਂ ਨੇ।
ਕਈ ਦਿਨ ਹੋ ਗਏ ਪੱਖੇ ਤੋਂ ਬਗੈਰ ਸੌਂਦੇ ਆ।
ਪੇਸ਼ੈਂਟ ਜੀ ਸਾਡੇ ਕੋਲ ਆਇਆ ਹੈਗਾ, ਇਹਦਾ ਆਰ ਬੀ ਐਸ ਸ਼ੂਗਰ ਸਭ ਲੋ ਸੀਗਾ, ਬੀ ਪੀ ਸ਼ੂਗਰ ਸਭ ਲੋ ਸੀਗਾ, ਟੀ ਬੀ ਦਾ ਕੇਸ ਸੀਗਾ ਵੈਸੇ ਤਾਂ ਇਹ, ਅਤੇ ਇਹ ਨਸ਼ੇ ਵੀ ਕਰਦਾ ਸੀਗਾ ਅਤੇ ਇਹਦੀ ਸੈਚੂਰੇਸ਼ਨ ਬਹੁਤ ਫੋਲ ਕਰ ਰਹੀ ਸੀਗੀ ਅਤੇ ਆਕਸੀਜਨ ਲਾਈ ਅਤੇ ਉਸ ਤੋਂ ਬਾਅਦ ਇਨੀਸ਼ੀਅਲ ਟ੍ਰੀਟਮੈਂਟ ਦੇਣ ਤੋਂ ਬਾਅਦ ਇਹਦੀ ਡੈਥ ਹੋ ਗਈ ਹੈ। ਅਤੇ ਇਹਦਾ ਨਾਂ ਸੀਗਾ ਸ਼ੇਰਾ ਸਿੰਘ ਸਨ of Tarlok Chand.
ਕਿੰਨੀ ਕੁ ਉਮਰ ਸੀ ਜੀ?
ਉਮਰ ਇਹਦੀ ਸੀਗੀ ਪੱਚੀ ਕੁ ਸਾਲ ਦੇ ਕਰੀਬ ਸੀਗੀ ਉਮਰ। ਹਾਂ ਹਾਂਜੀ, ਹੁਣ ਡੈਥ ਹੋ ਗਈ ਇਹਦੀ।
ਡੈਥ ਹੋ ਗਈ ਤੇ ਪੋਸਟਮਾਰਟਮ ਕਰਨਾ ਕਿ?
ਨਹੀਂ, ਪੋਸਟਮਾਰਟਮ ਨਹੀਂ ਕਰਨਾ, ਬੋਡੀ ਵਾਰਸਾਂ ਨੂੰ ਹੈਂਡਓਵਰ ਕਰਤੀ ਹੈ। ਠੀਕ ਹੈ।
Tej Channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।